ਦਾ ਪੰਥਕ ਇਕੱਠ ਕੀਤਾ ਗਿਆ ਬਲਾਕ ਮਾਜਰੀ ਦੇ ਵਿੱਚ, ਦਿੱਗਜ ਆਗੂਆਂ ਵੱਲੋਂ ਜਿਹੜੀ ਹਾਜ਼ਰੀ ਭਰੀ ਗਈ ਹੈ, ਕੀ ਕਹੋਗੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਸੱਦਾ ਦਿੱਤਾ ਤੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਖਰੜ ਹਲਕੇ ਦੇ ਜਿਹੜੇ ਬਲਾਕ ਮਾਜਰੀ ਦੇ ਖਾਸ ਤੌਰ ਤੇ ਮੇਰੀਆਂ ਭੈਣਾਂ, ਮਾਤਾਵਾਂ, ਨੌਜਵਾਨ ਵੀਰ, ਬਜ਼ੁਰਗ ਸਾਰੇ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡਾ ਉਤਸ਼ਾਹ ਭਰਤੀ ਪ੍ਰਤੀ। ਤਕਰੀਬਨ ਡੇਢ ਕੁ ਮਹੀਨਾ ਹੋ ਗਿਆ ਭਰਤੀ ਸ਼ੁਰੂ ਕੀਤੀ ਨੂੰ ਅਤੇ ਹਰੇਕ ਹਲਕੇ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੀ ਇਹ ਭਰਤੀ ਚੱਲ ਰਹੀ ਆ ਅਤੇ ਲੋਕ ਬੜੇ ਉਤਸ਼ਾਹ ਦੇ ਨਾਲ ਇਹਦੀ ਜਿਹੜੀ ਜਿਹੜੀ ਮੈਂਬਰਸ਼ਿਪ ਲੈ ਰਹੇ ਨੇ। ਹਾਂਜੀ,
ਹੁਣ ਤੱਕ ਕਿੰਨੀ ਭਰਤੀ ਹੋ ਗਈ ਸਰ?
ਜਿਹੜੀ ਚਲੇ ਗਈ ਪੱਚੀ ਲੱਖ ਦੇ ਕਰੀਬ ਚਲੀ ਗਈ, ਬਾਕੀ ਹੁਣ ਵਾਪਸ ਆਉਣੀ ਸ਼ੁਰੂ ਹੋ ਗਈ ਆ।
ਇਆਲੀ ਸਾਹਿਬ, ਇੱਕ ਬੋਗਸ ਭਰਤੀ ਦੀ ਤੁਸੀਂ ਗੱਲ ਕੀਤੀ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵੱਲੋਂ ਅਠਾਰਾਂ ਤੋਂ ਵੀਹ ਲੱਖ ਦੀ ਤਕਰੀਬਨ ਜਿਹੜੀ ਬੋਗਸ ਭਰਤੀ ਦੀ ਗੱਲ ਕਹੀ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿ ਇੰਨੀ ਭਰਤੀ ਇੱਕ ਵਾਰ ਤੋਂ ਮਤਲਬ ਹੋ ਹੋ ਗਈ ਹੋਏਗੀ?
ਨਹੀਂ, ਦੇਖੋ, ਉਹਦੇ ਵਿੱਚ ਇਹ ਆ ਵੀ ਜਦੋਂ ਕਮੇਟੀ ਬਣੀ ਸੀ, ਅਸੀਂ ਉਦੋਂ ਵੀ ਕਿਹਾ ਸੀ ਵੀ ਜਿਹੜੀ ਕਮੇਟੀ ਤੋਂ ਪੜਤਾਲ ਕਰਵਾ ਲਓ, ਜਿਹੜੀ ਸਹੀ ਆ ਉਹ ਮੰਨ ਲਈ ਜਾਊਗੀ ਤੇ ਅਗਲੀ ਭਰਤੀ ਹੈ ਜਿਹੜੀ ਕਮੇਟੀ ਕਰੂਗੀ, ਲੇਕਿਨ ਉਹ ਨਹੀਂ ਮੰਨੇ ਇਸ ਗੱਲ ਲਈ। ਸੋ ਇਹ ਆਉਣ ਵਾਲੇ ਸਮੇਂ 'ਚ ਤਾਂ ਸਾਹਮਣੇ ਆ ਹੀ ਜਾਣਾ ਵਾ।
ਇਆਲੀ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਲੱਗ ਤੋਂ ਜਿਹੜੀ ਇਹ ਪਾਰਟੀ ਦਾ ਨਵਾਂ ਨਿਰਮਾਣ ਕਰੋਗੇ ਜਾਂ ਕਿਸੇ ਨਾ ਕਿਸੇ ਨਾਲ ਅਲਾਈਅੰਸ ਲੈ ਕੇ ਫਿਰ ਅੱਗੇ?
ਨਹੀਂ, ਦੇਖੋ, ਹਜੇ ਤਾਂ ਹਜੇ ਤਾਂ ਸਿਰਫ ਭਰਤੀ ਚੱਲ ਰਹੀ ਆ ਨਾ, ਉਸ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ। ਇਹ ਫੈਸਲੇ ਸਮੇਂ ਤੇ ਸਿੱਖ ਪੰਥ ਨੇ ਕਰਨੇ ਆ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਉਹ ਚੋਣਾਂ ਦੇ ਵਿੱਚ ਹੀ ਪੰਥ ਨੇ ਫੈਸਲੇ ਕਰ ਦੇਣੇ ਆ। ਸੋ ਇਸ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਭਰਤੀ ਆ, ਇਹ ਇੱਕ ਸਿੱਖ ਪੰਥ ਦੀ ਤਰਜਮਾਨੀ ਹੋ ਰਹੀ ਆ ਕਿ ਸਿੱਖ ਪੰਥ ਕੀ ਚਾਹੁੰਦਾ। ਹੁਣ ਕਿੰਨਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਤਕਰੀਬਨ ਉਹ ਛੱਡ ਕੇ ਨਾਲ ਅਗਵਾਈ ਕਰ ਰਹੇ ਨੇ, ਫਿਰ ਬਾਹਰ ਬੈਠੇ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਸਿੱਖ ਨੇ, ਉਹ ਬੜੀ ਬੇਸਬਰੀ ਨਾਲ ਆਨਲਾਈਨ ਭਰਤੀ ਦਾ ਇੰਤਜ਼ਾਰ ਕਰ ਰਹੇ ਨੇ। ਸੋ ਇਸ ਲਈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬੀ ਨੇ, ਸਿੱਖ ਕੌਮ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ।
ਇੱਕ ਐਸਜੀਪੀਸੀ
ਸਰ, ਪਾਣੀ ਦਾ ਮੁੱਦਾ ਬ- ਕਾਫੀ ਭਖਿਆ ਵਾ ਪੰਜਾਬ 'ਚ, ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਤੇ ਸਰਬ ਪਾਰਟੀ ਮੀਟਿੰਗ ਵੀ ਹੋਈ ਹੈ ਤੇ ਕੱਲ੍ਹ ਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਸਿੱਧੇ ਤੌਰ ਤੇ ਇਹ ਜਿਹੜਾ ਹੁਣ ਤੱਕ ਜਿਹੜਾ ਪਾਣੀ ਸਾਡਾ ਖੋਹਿਆ ਗਿਆ, ਇਹਦੇ ਵਿੱਚ ਕੇਂਦਰ ਦੀਆਂ ਕਾਂਗਰਸ ਕਾਂਗਰਸ ਦੀਆਂ ਸਰਕਾਰਾਂ ਦਾ ਵੱਡਾ ਯੋਗਦਾਨ ਆ। ਸਾਡੇ ਧੱਕੇ ਦੇ ਨਾਲ ਜਿਹੜੇ ਹੱਕ ਸਾਡੇ ਖੋਹੇ ਗਏ, ਇਹ ਪਾਣੀ ਤੇ ਕੇਵਲ ਤੇ ਕੇਵਲ ਪੰਜਾਬ ਦਾ ਹੱਕ ਸੀ, ਕਿਸੇ ਦਾ ਹੋਰ ਹੱਕ ਨਹੀਂ ਬਣਦਾ ਸੀਗਾ। ਸੋ ਕੱਲ੍ਹ ਨੂੰ ਵਿਸਥਾਰ ਦੇ ਵਿੱਚ ਇਹਦੇ ਤੇ ਜਿਹੜੀ ਜੇ ਬਹਿਸ ਕਰਾਂਗੇ।
ਇੱਕ ਐਸਜੀਪੀਸੀ ਚੋਣਾਂ ਦੀ ਵੀ ਗੱਲ ਹੋਈ ਹੈ, ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਉਹ ਕਰਾਈਆਂ ਨਹੀਂ ਜਾ ਰਹੀਆਂ ਕੇਂਦਰ ਦੇ ਵੱਲੋਂ।
ਇਆਲੀ ਸਾਹਿਬ, ਧਾਰਮਿਕ ਮੁੱਦੇ ਤੇ ਰਾਜਨੀਤਿਕ ਮੁੱਦੇ ਕਿਸ ਤਰ੍ਹਾਂ ਨਾਲ ਲੈ ਕੇ ਚੱਲੋਗੇ ਜੀ?
ਹੁਣ ਦੇਖਦੇ ਹੋ ਕਿ ਜੇ ਚੋਣਾਂ ਕੇਂਦਰ ਵੱਲੋਂ ਨਹੀਂ ਕਰਾਈਆਂ ਤਾਂ ਇੱਕ ਹੀ ਧੜਾ ਜਿਹੜਾ ਬਾਦਲ ਪਰਿਵਾਰ ਦਾ ਕਹਿ ਦਿੰਦੇ ਆ ਕਿ ਉਹੀ ਧੜਾ ਹੈ, ਜਿੰਨਾ ਲੰਮਾ ਸਮਾਂ ਚੋਣਾਂ ਨਹੀਂ ਹੋਣਗੀਆਂ ਉਹ ਉਹੀ ਕਾਬਜ਼ ਰਹਿਣਗੇ।
ਇਹ ਬਿਲਕੁਲ ਦੇਖੋ, ਪੰਜ ਸਾਲ ਬਾਅਦ ਚੋਣਾਂ ਹੋਣੀ ਚਾਹੀਦੀਆਂ ਨੇ, ਲੇਕਿਨ ਗਿਆ ਤਕਰੀਬਨ ਚੌਦਾਂ ਸਾਲ ਹੋ ਗਏ ਇਹ ਚੋਣਾਂ ਹੋਈਆਂ ਨੂੰ। ਸੋ ਅਸੀਂ ਤਾਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਚੋਣਾਂ ਕਰਵਾਈਆਂ ਜਾਣ, ਤਾਂ ਜੋ ਪੰਥ ਆਪਣੇ ਜਿਹੜੇ ਨੁਮਾਇੰਦੇ ਹੈਗੇ ਆ ਦੁਬਾਰਾ ਚੁਣ ਕੇ ਐਸਜੀਪੀਸੀ ਭੇਜ ਸਕੇ।
ਐਸਜੀਪੀਸੀ ਦੀ ਚੋਣਾਂ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਤੁਸੀਂ ਵੀ ਗੱਲ ਕੀਤੀ ਹੈ ਕਿ ਅਸੀਂ ਜਿਹੜੇ ਐਸਜੀਪੀਸੀ ਦੀ ਚੋਣਾਂ ਲੜਾਂਗੇ। ਐਸਜੀਪੀਸੀ ਦੀ ਚੋਣਾਂ ਜਦੋਂ ਲੜੀਆਂ ਜਾਣਗੀਆਂ ਉਦੋਂ ਬਹੁਤ ਸਾਰੇ ਧੜੇ ਜਿਹੜੇ ਖੜੇ ਹੋਏ ਹੋਏ ਨੇ। ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਬਹੁਤ ਬਣੇ ਹੋਏ ਨੇ, ਤਾਂ ਤੁਸੀਂ ਕਿਵੇਂ ਉਹ ਸਭ ਨੂੰ ਵੇਖਦੇ ਹੋ, ਇਹ ਅਲੱਗ ਤੋਂ ਲੱਗੂ?
ਤੁਸੀਂ ਤੁਹਾਡਾ ਬਾਗੀ ਧੜਾ ਕਿੱਧਰ ਸਾਥ ਦੇਵੇਗਾ?
ਦੇਖੋ, ਜਿਹੜੀ ਸਾਡੀ ਤਾਂ ਕੋਸ਼ਿਸ਼ ਇਹ ਹੋਊਗੀ ਕਿ ਅਸੀਂ ਸਾਰੇ ਪੰਥਕ ਧਿਰਾਂ ਨੂੰ ਇਕੱਠਿਆ ਕਰੀਏ, ਕਿਉਂਕਿ ਸਾਡਾ ਸਵਾਰਥ ਤਾਂ ਕੋਈ ਨਹੀਂ ਹੈਗਾ, ਪੰਥ ਦਾ ਮਸਲਾ ਵਾ, ਧਰਮ ਦਾ ਮਸਲਾ ਵਾ। ਸੋ ਪੰਥ ਦੇ ਮਸਲੇ ਨੂੰ ਪਹਿਲ ਦੇ ਆਧਾਰ ਤੇ ਰੱਖ ਕੇ ਸਾਰੀਆਂ ਹੀ ਜਿਹੜੀਆਂ ਪੰਥਕ ਧਿਰਾਂ ਨੇ ਤੇ ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈਗੀ ਆ, ਆਪਣੇ ਸਵਾਰਥ ਛੱਡ ਕੇ।
ਸਰ,
ਉਹਦੇ ਲਈ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ।
ਪੰਥ ਦੇ ਨਾਲ ਨਾਲ ਜਿਹੜੇ ਵੀ ਹੋਰ ਫਿਰਕੇ ਜਾਂ ਧਰਮ ਜਾਂ ਕਹਿ ਲਈਏ ਲੋਕ ਵੱਸਦੇ ਆ, ਉਹਨਾਂ ਦੀ ਜਿਹੜੀ ਪ੍ਰੋਬਲਮਸ ਆ, ਉਹਨਾਂ ਨੂੰ ਨਾਲ ਲੈ ਕੇ ਕਿਵੇਂ ਚੱਲਿਆ ਜਾਵੇਗਾ?
ਨਹੀਂ, ਬਿਲਕੁਲ ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਲੇਕਿਨ ਇਹ ਸਾਰੀਆਂ ਧਿਰਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ, ਹਰ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਹੈ, ਤਾਂ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ। ਸੋ ਇਸ ਲਈ ਹਰ ਵਰਗ ਨੂੰ ਉਹਨਾਂ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਵੀ ਜਿਹੜੀ ਅਗਵਾਈ ਕੀਤੀ ਜਾਊਗੀ, ਉਹਨਾਂ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਹਰ ਵਰਗ ਨੂੰ ਨਾਲ ਜੋੜਿਆ ਜਾਊਗਾ।
ਬਾਦਲ ਸਾਹਿਬ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ
ਵਿਧਾਨ ਸਭਾ ਦੇ ਵਿੱਚ ਤੁਸੀਂ ਪਾਣੀਆਂ ਦੇ ਮੁੱਦੇ ਨੂੰ ਚੁੱਕੋਗੇ ਅਕਾਲੀ ਦਲ ਵੱਲੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਡਟ ਕੇ ਪਹਿਰਾ ਦੇਵਾਂਗੇ ਪੰਜਾਬ ਦੇ ਹੱਕ ਦੇ ਵਿੱਚ, ਤੇ ਜੋ ਜੋ ਜ਼ਿਆਦਤੀਆਂ ਹੋਈਆਂ, ਧੱਕੇਸ਼ਾਹੀਆਂ ਹੋਈਆਂ ਨੇ, ਤੇ ਉਹਦੇ ਬਾਰੇ ਬੜੇ ਵਿਸਥਾਰ ਦੇ ਨਾਲ ਕੱਲ੍ਹ ਨੂੰ ਉੱਥੇ ਜਿਹੜੀ ਆਵਾਜ਼ ਬੁਲੰਦ ਕਰਾਂਗੇ।
ਵਿਰੋਧੀ ਜਿਹੜੀ ਤੇ
ਤੇ ਆਉਣ ਵਾਲੇ ਸਮੇਂ 'ਚ ਰਾਣਾ ਰਣਜੀਤ ਗਿੱਲ ਵੀ ਆ ਸਕਦੇ ਨੇ ਜੀ ਪਾਰਟੀ?
ਦੇਖੋ ਜੀ, ਸਾਰਿਆਂ ਲਈ welcome ਆ, ਕੋਈ ਵੀ ਆਵੇ, ਲੇਕਿਨ ਇਹ ਪਾਰਟੀ ਗੁਰੂ ਸਾਹਿਬ ਮਿਹਰ ਕਰਨ, ਇਹ ਪਾਰਟੀ ਪੰਥ ਦੀ ਪਾਰਟੀ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ, ਕਿਸੇ ਇੱਕ ਪਰਿਵਾਰ ਦੀ ਨਾ, ਇੱਕ ਵਿਅਕਤੀ ਦੀ ਨਹੀਂ ਹੋਣੀ ਚਾਹੀਦੀ।
ਉਹ ਕਹਿੰਦੇ ਜਿਹੜੇ ਵਿਰੋਧੀ ਧਿਰ ਹੈ ਵੀ ਉਹਨਾਂ ਵਿਰੋਧੀ ਜਿਹੜੀਆਂ ਪਾਰਟੀਆਂ ਉਹਨਾਂ ਦੇ ਧੱਕੇ ਚੜੇ ਹੋਏ ਆ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ ਤੇ ਹੁਣ ਉਹਨਾਂ ਦੀ ਅੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆ, ਉਹ ਕਾਬਜ਼ ਹੋਣਾ ਚਾਹੁੰਦੀ ਹੈ। ਤੇ ਕੀ ਕਹਿਣਾ?
ਦੇਖੋ, ਫੈਸਲਾ ਤਾਂ ਪੰਥ ਨੇ ਕਰਨਾ ਵਾ, ਅਸੀਂ ਕੌਣ ਹੁੰਨੇ ਆ? ਸਾਡੀ ਤਾਂ ਇੱਕ ਡਿਊਟੀ ਸੇਵਾ ਲੱਗੀ ਹੋਈ ਆ, ਅਸੀਂ ਤਾਂ ਇੱਕ ਆਪਣੀ ਸੇਵਾ ਨਿਭਾ ਰਹੇ ਹਾਂ ਜਿਹੜੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ। ਸਾਡੇ ਲਈ ਅਕਾਲ ਤਖਤ ਸਾਹਿਬ ਤੋਂ ਉੱਪਰ ਕੁਝ ਨਹੀਂ ਹੈਗਾ, ਅਸੀਂ ਤਾਂ ਆਪਦੀ ਉਹ ਸੇਵਾ ਨਿਭਾ ਰਹੇ ਹਾਂ।
ਠੀਕ ਹੈ, thank you ਜੀ।